ਤੌਰ ਉਪਲਾਜੇ ਤੇ ਇਕੱਠੇ ਹੋਏ ਸਾਡੇ ਕਿਸਾਨ ਦੋਸਤੋ ਤੇ ਸਾਡੇ ਦੋਨੇ ਫਾਰਮਾਂ ਦੀ ਲੀਡਰਸ਼ਿਪ ਸਭ ਤੋਂ ਪਹਿਲਾਂ ਫਤਿਹ ਬਲਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਪੂਰੇ ਭਾਰਤ ਦੇ ਵਿੱਚ ਆਪਾਂ ਟਰੈਕ ਘਰਾਂ ਤੋਂ ਕੱਢ ਕੇ ਰੋੜਾਂ ਤੇ ਲੈ ਕੇ ਆਏ ਆ ਪੰਜ ਨਿਸ਼ਾਨੇ ਚੁਣੇ ਨੇ ਅੱਜ ਪੰਜ ਨਿਸ਼ਾਨਿਆਂ ਤੇ ਇਕੱਠੇ ਹੋਏ ਆ ਉਹ ਨਿਸ਼ਾਨੇ ਕਿਹੜੇ ਨੇ ਸਭ ਤੋਂ ਪਹਿਲਾਂ ਜਿਹੜਾ ਟੋਲ ਪਲਾਜ਼ੇ ਤੇ ਖੜੇ ਆ ਇਹ ਕਿਸੇ ਸਰਕਾਰ ਦਾ ਨਹੀਂ ਇਹ ਸ਼ਰਕ ਰੋਡ ਕਿਸੇ ਸਰਕਾਰ ਦੀ ਨਹੀਂ ਇਹ ਜ਼ਮੀਨ ਕਿ ਦੀ ਜ਼ਮੀਨ ਸਾਡੀ ਪੰਜਾਬ ਸਾਡਾ ਸਾਰਕ ਸਾਡੇ ਨੇ ਟੋਲ ਪਲਾਜ਼ਾ ਗੁਜਰਾਤ ਚ ਬੈਠਿਆਂ ਦਾ ਬੰਬੇ ਤੇ ਬੈਠੇ ਬੰਦਿਆਂ ਦਾ ਜ਼ਮੀਨਾਂ ਸਾਡੇ ਆ ਕਾਬਜ ਕੀਤੀ ਨੇ ਦੂਜਾ ਜਿਹੜੇ ਸੈਲੋ ਦੇ ਗਦਾਮ ਬਲੇ ਨੇ ਸੈਲੋ ਦੇ ਗਦਾਮਾਂ ਤੇ ਵੀ ਸਾਡੇ ਅੱਜ ਹਜ਼ਾਰਾਂ ਟੈਂਕ ਖੜੇ ਨੇ ਉਹਨਾਂ ਨੂੰ ਅਸੀਂ ਨਿਸ਼ਾਨਾ ਕਿਉਂ ਚੁਣਿਆ ਕਿ ਸਾਡੇ ਆ ਖੇਤਾਂ ਚੋਂ ਕਣਕ ਖਰੀਦ ਕੇ ਉਹਨਾਂ ਗਦਾਮਾਂ ਚ ਜਾਣੀ ਐ ਉਹਨਾਂ ਗਦਾਮਾਂ ਚੋਂ ਕਣਕ ਲੈ ਜਾ ਕੇ ਮੌਲਾ ਚ ਜਾਣੀ ਐ ਤੇ ਮੌਲਾ ਦੇ ਵਿੱਚੋਂ ਭਰਾਵੋ ਔਰ ਪੈਟਕਾ ਰਾਹੀ ਆਟਾ ਮਿਲਦਾ ਲੋਕਾਂ ਨੂੰ ਤੇ ਕੱਲਾ ਆਟਾ ਨਹੀਂ ਮਿਲਣਾ ਜਿਵੇਂ ਕਿਸਾਨਾਂ ਨੂੰ ਨਾਲ ਜੂਰਗੇ ਦੇ ਹੋਰ ਸਮਾਨ ਦਿੰਦੇ ਨੇ ਫਿਰ ਜਿਹੜੀ ਮੌਲਾ ਚ ਬਾਧੂ ਚੀਜ਼ ਪਈ ਐ ਉਹ ਦੇਣੀ ਐ ਪਾਈ ਦੇ ਆਟਾ ਲੈਣਾ ਆ ਚੀਜ਼ ਤੈਨੂੰ ਲੈਣੀ ਪੈਣੀ ਹੈ ਤੀਜਾ ਜਿਹੜੇ ਵੱਡੇ ਮਾਲ ਜਿਹੜੇ ਸਾਡੀ ਮੰਗ ਨਹੀਂ ਜਿਹੜੇ ਕਹਿੰਦੇ ਨੇ ਵੀ ਕਿਸਾਨਾਂ ਦਾ ਕੱਲੇ ਦਾ ਧਰਨਾ ਇਹ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਦੁਕਾਨਦਾਰ ਨੇ ਜਿਹੜੀ ਸਾਡੀ ਮਜ਼ਦੂਰ ਵਰਗ ਦਾ ਕਿਸਾਨੀ ਜਾਂ ਸ਼ਹਿਰ ਵਾਸੀ ਜੁੜੇ ਹੋਏ ਨੇ ਉਹਨਾਂ ਤੇ ਅਸਰ ਕਰਨਾ ਉਹਨਾਂ ਦਾ ਕਾਰੋਬਾਰ ਠੱਪ ਹੋਣਾ ਤੇ ਮੌਲਾਂ ਵੱਲ ਲੋਕਾਂ ਦਾ ਝਕਾਹ ਕਰਿਆ ਉਹਨਾਂ ਤੇ ਵੀ ਸਾਡੇ ਅੱਜ ਟਰੈਟ ਖੜੇ ਨੇ ਚੌਥੇ ਜਿਹੜੇ ਭਾਜਪੀ ਦੇ ਕੇਂਦਰ ਸਰਕਾਰ ਚਲਾ ਰਹੀ ਹੈ ਪੂਰੇ ਦੇਸ਼ ਦੇ ਵਿੱਚ ਤੇ ਸਾਨੂੰ ਬੈਠਿਆਂ ਨੂੰ ਪੂਰਾ ਸਾਲ ਹੋ ਗਿਆ ਪੂਰੇ ਸਾਲ ਦੇ ਵਿੱਚ ਅਸੀਂ ਬੜਾ ਕੁਝ ਕਮਾਇਆ ਤੇ ਪਾਇਆ ਵੀ ਬਹੁਤ ਹੈ 435 ਕਿਸਾਨ ਜ਼ਖਮੀ ਕੀਤੇ ਨੇ ਇਸ ਸਰਕਾਰ ਨੇ 40 ਸਾਡੇ ਕਿਸਾਨ ਸ਼ਹੀਦ ਕੀਤੇ ਨੇ ਸਾਡੇ ট্রাক ਭੰਨੇ ਨੇ ਪਰ ਅਸੀਂ ਉਹਨਾਂ ਤੇ ਲੜ ਰਹੇ ਹਾਂ ਪਰ ਭਰਾਵੋ ਜਿਹੜੀ ਲੜਾਈ ਕੇਂਦਰ ਦੇ ਖਿਲਾਫ ਅੱਜ ਉਹਨਾਂ ਦੇ ਮੂਹਰੇ ਵੀ ਟਰੈਡ ਸਾਡੇ ਖੜੇ ਨੇ ਅਸੀਂ ਜਿਹੜੇ ਵੱਡੇ ਮੌਲ ਸਹਿਯੋਗਦਾਰ ਤੋਤਲਾ ਜੀ ਬੀਜਪੀ ਦੇ ਘਰ ਤੇ ਪੰਨਵਾਸੀ ਕਿਹਾ ਜੀ ਦੇ ਚਾਰੇ ਚੀਜ਼ਾਂ ਨੇੜੇ ਨਹੀਂ ਪ੍ਰਭੂ ਘਰਾਂ ਤੋਂ ਕੱਢ ਕੇ ਟਰੈਕ ਸੜਕਾਂ ਤੇ ਲੈ ਕੇ ਆਓ ਇਹ ਸਵਾਲ ਬਹੁਤ ਲੋਕਾਂ ਚ ਹੋਊਗਾ ਵਈ ਟਰੈਕ ਘਰਾਂ ਤੋਂ ਕੱਢ ਲਿਆਏ ਰੋਡ ਤੇ ਖੜਾ ਤੇ ਇਹਦਾ ਕੀ ਅਸਰ ਪੈਣਾ ਸਰਕਾਰ ਤੇ ਅੱਜ ਪੂਰੇ ਭਾਰਤ ਦੇ ਵਿੱਚ ਅਸੀਂ ਦੋਨੋਂ ਫੋਰਵਰਡ ਵੱਲੋਂ ਅਨਾਨ ਕੀਤਾ ਸੀ ਭਰਾਵੋ ਮਾਝ ਮੱਧ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਫੋਰਗ ਨਾਲ ਲੋਕ ਜੁੜੇ ਨੇ ਅੱਜ ਉਹਨਾਂ ਦੇ ਘਰਾਂ 'ਚ ਪੁਲਸ ਖੜੀ ਐ ਟਰੈਕਰੀ ਨਿਕਲ ਦਿੱਤਾ ਏ ਮੱਧ ਪ੍ਰਦੇਸ਼ ਦੇ ਸਾਡੇ ਕਿਸਾਨਾਂ ਦੇ ਘਰੇ ਪੁਲਸ ਖੜੀ ਐ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਪੁਲਸ ਖੜੀ ਐ ਕਿ ਕਿਸਾਨ ਟਰੈਕ ਕੱਢ ਕੇ ਰੋੜਾਂ ਤੇ ਨਾ ਲੈ ਕੇ ਆਉਣ ਭਰਾਵੋ ਕੱਲੇ ਇਹ ਜ਼ਮੀਨ ਬੋਣ ਵਾਸਤੇ ਨਹੀਂ ਰੱਖੇ ਕਿਸਾਨਾਂ ਨੇ ਇਹਨੂੰ ਪੁੱਤ ਦਾ ਨਾਂ ਦਿੱਤਾ ਜੇ ਲੜਨਾ ਪਿਆ ਸਾਥੋਂ ਮੂਰੇ ਕੈਂਟ ਸੋਡੀ ਹਿੱਕ ਤੇ ਜਾਣਗੇ ਤਾਜ ਦੇ ਐਕਸ਼ਨ ਨੇ ਪੂਰੀ ਸਰਕਾਰ ਕਬਰਾਈ ਹੋਈ ਆ ਤਾਂ ਉਸ ਕਬਰਾਂ ਦੇ ਵਿੱਚੋਂ ਸਾਡੇ ਘਰਾਂ ਦੀ ਪੁਲਿਸ ਦੇ ਜਿਹੜੀ ਉਹਨਾਂ ਨੂੰ ਧਮਕੀ ਦੇਣੀ ਵੀ ਸੋਡਾ ਟਰੈਕ ਜਬਤ ਕਰ ਲਾਂਗੇ ਪਰ ਇਹਦੇ باوجود ਨਾਲ ਆਪਣੇ ਹਰਿਆਣਾ ਹਰਿਆਣਾ ਦੇ ਜਿਹੜੇ ਕਿਸਾਨਾਂ ਨੇ ਟਰੈਕ ਕੱਢਣੇ ਸੀ ਇੱਥੇ ਵੀ ਤਮਕਾਇਆ ਡਰਾਇਆ ਪਰ ਉਹਨਾਂ ਦੇ ਤਮਕਾਉਣ ਤੋਂ ਡਰੋਂ ਤੋਂ ਨਹੀਂ ਹਟੇ ਕਿਸਾਨ ਸੜਕਾਂ ਤੇ ਲੈ ਕੇ ਆਏ ਨੇ ਪੂਰੇ ਦੇਸ਼ ਦੇ ਵਿੱਚ ਜਿਹੜਾ ਅੱਜ ਟਰੈਕ ਕੱਢ ਕੇ ਭਰਾਵੋ ਇੱਥੇ ਤਾਲ ਲੈ ਕੇ ਆਇਆ ਜੇ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ ਸੁਆਮੀ ਨਾਸੰਗੀ ਰਿਪੋਰਟ ਲਾਗੂ ਨਹੀਂ ਹੁੰਦੀ ਤਾਂ ਸਾਡੇ ਕਰਜ਼ੇ ਤੋਂ ਮੁਕਤ ਨਹੀਂ ਹੁੰਦੇ ਤਾਂ ਇਹ ਟਰੈਕ ਭਰਾਵੋ ਕੁਆਰਤ ਜਾਣੇ ਸਾਡੀ ਜ਼ਮੀਨ ਨਹੀਂ ਬਚਣੀ ਇਸ ਕਰਕੇ ਲੈ ਕੇ ਆਇਆ ਤੁਸੀਂ ਬਤਾਈ ਦੇ ਪਾਤਰੋ ਜਿਹੜੇ ਕਨੌਰੀ ਮੋਰਚੇ ਦੇ ਨਾਲ ਸਾਡੇ ਪਿੰਡਾਂ ਲੰਗਰਾਂ 'ਚ ਹਿੱਸਾ ਪਾ ਰਹੇ ਹੋ ਪਰਿਵਾਰ ਜਾ ਰਹੇ ਹੋ ਅੱਜ ਵੱਡੀ ਗੰਦੀ ਦੇ ਵਿੱਚ ਤੁਸੀਂ ਟ੍ਰਾਇਡ ਕੱਢ ਕੇ ਸਾਕਤ ਕਰਤਾ ਕਿ ਮੋਰਚਾ ਸਾਡੇ ਪੂਰੇ ਭਾਰ ਦੇ ਲੋਕਾਂ ਦਾ ਖਾਸ ਕਰਕੇ ਇੱਕ ਸਵਾਲ ਕਰਕੇ ਮੈਂ ਸਮਾਪਤ ਕਰਨ ਆਵਦਾ ਟਾਈਮ ਇੱਕ ਸਵਾਲ ਉਰਦਾ ਸੀ ਸਾਡੇ ਤੇ ਕਿ ਘਰਾਂਆਂ 'ਚ ਬਜ਼ੁਰਗ ਦਿਸਦੇ ਨੇ ਨੌਜਵਾਨੀ ਕਿਉਂ ਨਹੀਂ ਦਿਸਦੀ ਭਰਾਵੋ ਡੱਲੇਵਾਲ ਸਾਹਿਬ ਦੇ ਬਾੜ ਦਿਨਾਂ ਦੇ ਮਰਨ ਮਰਤਲੇ ਇਸ ਮੋਰਚਿਆਂ ਦੇ ਵਿੱਚ ਸਾਡਾ ਪਰਿਵਾਰ ਸਮੇਤ ਹਾਜ਼ਰੀਆਂ ਲਾਉਣ ਲੱਗੇ ਸਾਡੀਆਂ ਬੱਚੀਆਂ ਬੱਚੇ ਲੋਹਾ ਧੀਆਂ ਸਾਡੇ ਮੋਰਚੇ ਚ ਆਉਣ ਲੱਗੀਆਂ ਅੱਜ ਯਾਦ ਕਰਿਓ ਕਦੇ ਕਾਡਵਾੜ ਦੀ ਲੜਾਈ ਪਾਕਿਸਤਾਨਾ ਹੁੰਦੀ ਸੀ ਕਦੇ ਚੀਰ ਨਾ ਹੁੰਦੀ ਸੀ ਅੱਜ ਉਹੀ ਲੜਾਈ ਟੱਲੇਵਾਲ ਸਾਹਿਬ ਸਾਡੀ ਕੇਂਦਰ ਸਰਕਾਰ ਦੇ ਨਾਲ ਲੜ ਰਿਹਾ ਉਹ ਦਿਨ ਦੂਰ